ਮਾਨਯੋਗ ਇਲੈਕਸ਼ਨ ਕਮਿਸ਼ਨ, DGP ਸਾਹਿਬ ਪੰਜਾਬ ਤੇ ਸਾਡੇ SSP Barnala ਸਾਹਿਬ ਦੇ ਹੁਕਮਾਂ ਨਾਲ ਅੱਜ ਅਸੀਂ ਜ਼ਿਲ੍ਹਾ ਬਰਨਾਲਾ ਦੇ ਵਿੱਚ ਇੱਕ ਸਰਚ ਅਭਿਆਨ ਚਲਾਇਆ ਹੋਇਆ, ਜਿਹਦੇ ਵਿੱਚ ਅਸੀਂ ਮੁੱਖ ਤੌਰ ਤੇ ਜਿੱਥੇ ਜਿੱਥੇ ਪਬਲਿਕ ਦੀ ਜ਼ਿਆਦਾ ਮੂਵਮੈਂਟ ਹੈ, ਜਿੱਦਾਂ ਰੇਲਵੇ ਸਟੇਸ਼ਨ ਹੋ ਗਿਆ, ਬੱਸ ਅੱਡੇ ਹੋ ਗਏ, ਮੇਨ ਬਾਜ਼ਾਰ, ਪਾਰਕਿੰਗਾਂ, ਇਹ ਸਾਰੇ ਏਰੀਏ ਅਸੀਂ ਅੱਜ ਸਰਚ ਆਪਰੇਸ਼ਨ ਕਰ ਰਹੇ ਹਾਂ। ਸਾਡਾ ਮੇਨ ਮੰਤਵ ਹੈ ਕਿ ਜਿਹੜੀਆਂ ਆਉਣ ਵਾਲੀਆਂ ਲੋਕ ਸਭਾ 2024 ਇਲੈਕਸ਼ਨਾਂ, ਇਹਨਾਂ ਨੂੰ ਬਹੁਤ ਹੀ ਇੱਕ ਸ਼ਾਂਤੀ ਪੂਰਵਕ ਤਰੀਕੇ ਨਾਲ ਇਹਨਾਂ ਨੂੰ ਅਸੀਂ ਤਾਂ ਕਿ ਨੇਪਰੇ ਚਾੜ੍ਹੀਏ ਤੇ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਹੈ, ਉਹ ਇਹ ਕੋਈ ਵੀ ਗਲਤ ਕੰਮ ਕਰਨ ਤੋਂ ਪਹਿਲਾਂ ਉਹਨੂੰ ਇਹ ਦਿਮਾਗ 'ਚ ਹੋਵੇ ਕਿ ਵੀ ਪੁਲਿਸ ਮੁਸਤੈਦ ਹੈ, ਪੁਲਿਸ ਆਪਣੀ ਡਿਊਟੀ ਤਨਦੇਹੀ ਨਾਲ 24 ਘੰਟੇ ਸੱਤੋਂ ਦਿਨ ਕਰ ਰਹੀ ਹੈ। ਅਸੀਂ ਇੱਕ ਮੈਸੇਜ ਵੀ ਦੇ ਰਹੇ ਹਾਂ, ਪਲੱਸ ਇਹਦੇ ਨਾਲ ਸਾਡਾ ਸਰਚ ਆਪਰੇਸ਼ਨ ਜਿਹੜਾ ਇਹ ਡੇਲੀ ਚੱਲ ਰਿਹਾ। ਅਸੀਂ ਥਾਣਾ ਲੈਵਲ ਤੇ ਡੇਲੀ ਆਪਰੇਸ਼ਨ ਚਲਾਉਂਦੇ ਰਹਿੰਦੇ ਹਾਂ। ਅੱਜ ਜ਼ਿਲ੍ਹਾ ਲੈਵਲ ਤੇ ਮੇਰੇ ਨਾਲ DSP Barnala, ਮੇਰੇ ਨਾਲ DSP D Barnala, ਇਹ ਅਸੀਂ ਅੱਜ ਇੱਥੇ ਆਏ ਹੈ, ਰੇਲਵੇ ਸਟੇਸ਼ਨ ਬਰਨਾਲਾ ਦੀ ਅੱਜ ਚੈਕਿੰਗ ਕਰ ਰਹੇ ਹਾਂ। ਵਾਹਨਾਂ ਦੀ ਚੈਕਿੰਗ ਜਿਹੜੀ ਹੈ ਪ੍ਰੋਪਰ ਕੀਤੀ ਜਾ ਰਹੀ ਹੈ। ਜਿਹੜਾ ਵੀ ਕੋਈ ਸ਼ੱਕੀ ਵਾਹਨ ਹੈ, ਉਹਨੂੰ ਅਸੀਂ ਰਾਉਂਡ ਅਪ ਕਰ ਰਹੇ ਹਾਂ, ਚਲਾਨ ਕੀਤੇ ਜਾ ਰਹੇ ਆ, ਟ੍ਰੈਫਿਕ ਨੂੰ ਵੀ ਸੁਚਾਰੂ ਢੰਗ ਨਾਲ ਚਲਾਇਆ ਜਾ ਰਿਹਾ। ਪਲੱਸ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੀ ਵੀ ਕੋਈ ਅਨਨੈਸੈਸਰੀ ਜਿਹੜੀ ਰੋਂਗ ਪਾਰਕਿੰਗ ਬਾਜ਼ਾਰਾਂ 'ਚ ਕਰ ਰਹੇ, ਉਹ ਨਾ ਕਰਨ। ਜਦੋਂ ਵੀ ਮਾਡਲ ਕੋਡ ਆਫ ਕੰਡਕਟ ਲਾਗੂ ਹੋ ਜਾਂਦਾ ਹੈ, ਉਦੋਂ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਅਸਲਾ ਜਮ੍ਹਾਂ ਕਰਾਇਆ ਜਾਂਦਾ ਹੈ ਤੇ ਅਸੀਂ ਬਰਨਾਲਾ ਜ਼ਿਲ੍ਹੇ ਦੇ ਵਿੱਚ ਵੀ ਅਸਲੇ ਦੀ ਬੜੀ ਪਹਿਲ ਕਦਮੀ ਨਾਲ ਅਸਲਾ ਜਮ੍ਹਾਂ ਹੋ ਰਿਹਾ, ਪਰ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਕੋਲ ਵੀ ਅਸਲਾ ਹੈ, ਉਹ ਆਪਣੇ ਸੰਬੰਧਿਤ ਥਾਣੇ ਜਾਂ ਅਸਲਾ ਡੀਲਰ ਕੋਲ ਆਪਣਾ ਜਮ੍ਹਾਂ ਕਰਾ ਕੇ ਉਹਦੀਆਂ ਸਲਿੱਪਾਂ ਸਾਡੇ ਥਾਣੇ ਜਮ੍ਹਾਂ ਕਰਾਓ। ਤੇ ਸਾਡੇ ਕੋਲ ਕਿਉਂਕਿ ਹੁਣ ਸਮਾਂ ਥੋੜ੍ਹਾ ਰਹਿ ਗਿਆ ਤੇ ਲੋਕੀ ਹੁਣ ਅਨਨੈਸੈਸਰੀ ਅਸਲਾ ਆਪਣੇ ਕੋਲ ਨਾ ਰੱਖਣ, ਕਿਉਂਕਿ ਅਸੀਂ ਫਿਰ ਘਰ ਜਾ ਕੇ ਉਹਨਾਂ ਨੂੰ ਉੱਥੇ ਜਾ ਜਾ ਕੇ ਫਿਰ ਸਾਨੂੰ ਜਮ੍ਹਾਂ ਕਰਾਉਣਾ ਪੈਂਦਾ, ਉਹ ਸਾਡੇ ਲਈ ਵੀ ਇੱਕ ਡਬਲ ਐਕਸਰਸਾਈਜ਼ ਹੋ ਜਾਂਦੀ ਹੈ। ਸਾਰੇ ਆਪਣੇ ਨਾਗਰਿਕ ਆਪਣੀ ਜ਼ਿੰਮੇਵਾਰੀ ਸਮਝਣ। ਇਹ ਅੱਜ ਦੀ ਜਿਹੜੀ ਮੁਹਿੰਮ ਹੈ, ਇਹਦੇ ਵਿੱਚ ਪੈਰਾਮਿਲਟਰੀ ਸਾਡੇ ਨਾਲ, ਪੈਰਾਮਿਲਟਰੀ ਦੀ ਕੰਪਨੀ ਹੈ ਸਾਡੇ ਨਾਲ, ਪੂਰੇ ਬਰਨਾਲਾ ਸਬ ਡਿਵੀਜ਼ਨ ਦੀ ਫੋਰਸ ਹੈ। ਅਸੀਂ ਅੱਜ ਰੇਲਵੇ ਸਟੇਸ਼ਨ ਚੈੱਕ ਕਰ ਰਹੇ ਹਾਂ, ਨਾਲ ਹੀ ਆਪਾਂ ਬੱਸ ਅੱਡਾ ਤੇ ਲੋਕਲ ਬਾਜ਼ਾਰ ਤੇ ਗਲੀਆਂ ਵੀ ਚੈੱਕ ਕਰਾਂਗੇ।